ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL ਤੇ ਮੈਂ ਤੁਹਾਡਾ ਆਪਣਾ ਰਾਜੇਸ਼ ਕੁਮਾਰ। ਅੱਜ ਅਸੀਂ ਪਹੁੰਚੇ ਹਾਂ ਹਲਕਾ ਪੂਰਬੀ ਦੇ ਵਾਰਡ ਨੰਬਰ ਪੰਜ ਦੇ ਵਿੱਚ ਕਲਾਸ ਰੋਡ ਦੇ ਉੱਪਰ, ਜਿੱਥੇ ਕਾਂਗਰਸ ਦੇ ਜਨਰਲ ਸੈਕਟਰੀ ਲੁਧਿਆਣਾ ਦੇ ਚੇਤਨ ਜੁਨੇਜਾ ਵੱਲੋਂ ਇੱਕ ਪ੍ਰੋਗਰਾਮ ਕੀਤਾ ਜਾ ਰਿਹਾ, ਜਿੱਥੇ ਰਾਜਾ ਵੜਿੰਗ ਜੀ ਪਹੁੰਚ ਰਹੇ, ਜੋ ਲੋਕ ਸਭਾ ਹਲਕੇ ਦੇ ਉਮੀਦਵਾਰ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿੰਨਾ ਕੁ ਠਾਠਾਂ ਮਾਰਦਾ ਇਕੱਠ ਉੱਥੇ ਪਹੁੰਚਿਆ ਹੋਇਆ ਵਾ ਰਾਜਾ ਵੜਿੰਗ ਜੀ ਦੀ ਅਗਵਾਈ ਦੇ ਵਿੱਚ।
ਬਾਤ ਨਹੀਂ ਹੈ। ਹਾਲਾਂਕਿ ਗਿੱਦੜਬਾਹਾ ਦੇ ਲੋਕਾਂ ਨੇ ਬਹੁਤ ਮੈਨੂੰ ਪਿਆਰ ਦਿੱਤਾ, ਪਰ ਬਹੁਤ ਸਾਰਾ ਜਿਹੜਾ ਜੋਸ਼ ਹੈ, ਮੈਨੂੰ ਲੱਗਦਾ ਸਰਕਾਰਾਂ ਦੇ ਪ੍ਰਤੀ ਗੁੱਸਾ ਹੈ। ਦੇਸ਼ ਦੀ ਬੀਜੇਪੀ ਦੀ ਗਵਰਨਮੈਂਟ ਦੇ ਖਿਲਾਫ ਦਸ ਸਾਲਾਂ ਦਾ ਉਹਨਾਂ ਦਾ ਰਾਜ ਰਿਹਾ, ਲੇਕਿਨ ਲੁਧਿਆਣਾ ਨੂੰ ਕੁਝ ਨਹੀਂ ਮਿਲਿਆ। ਔਰ ਢਾਈ ਸਾਲਾਂ ਦਾ ਆਮ ਆਦਮੀ ਪਾਰਟੀ ਦਾ ਰਾਜ, ਕਿਉਂਕਿ ਅੱਠ ਅੱਠ ਐਮਐਲਏ ਆਮ ਆਦਮੀ ਪਾਰਟੀ ਦੇ ਇਸ ਲੁਧਿਆਣਾ ਨੇ ਬਣਾਏ, ਲੇਕਿਨ ਅੱਠਾਂ ਐਮਐਲਏ ਚੋਂ ਇੱਕ ਵੀ ਐਮਐਲਏ ਨੇ ਐਸਾ ਕੋਈ ਕੰਮ ਨਹੀਂ ਕੀਤਾ ਜਿਹਦੇ ਨਾਲ ਲੁਧਿਆਣਾ ਦੇ ਲੋਕ ਇਹ ਕਹਿ ਸਕਣ ਕੋਈ ਲੁਧਿਆਣਾ ਦੀ ਤਰੱਕੀ ਹੋਈ ਹੋਵੇ। ਲੋਕ ਤਰਸ ਰਹੇ ਹੈ ਆਪਦੇ ਐਮਐਲਏ ਨੂੰ ਵੇਖਣ ਵਾਸਤੇ। ਇੱਕ ਇੱਟ ਨਹੀਂ ਲੱਗੀ, ਡਿਵੈਲਪਮੈਂਟ ਨਹੀਂ ਹੋਈ, ਢਾਈ ਸਾਲ ਬੀਤ ਗਏ ਹੈ। ਹਜ਼ਾਰ ਰੁਪਏ ਨੂੰ ਮਹਿਲਾਵਾਂ ਉਡੀਕ ਰਹੀਆਂ। ਲੋਕ ਭਗਵੰਤ ਸਿੰਘ ਮਾਨ ਨੂੰ ਪੁੱਛਣਾ ਚਾਹੁੰਦੇ ਹੈ ਕਿ ਤੂੰ ਸਾਡੇ ਨਾਲ ਧੋਖਾ ਕਿਸ ਗੱਲ ਦਾ ਕੀਤਾ ਹੈ? ਸੋ ਮੈਨੂੰ ਲੱਗਦਾ ਕਿ ਉਹ ਸਾਰਾ ਜਿਹੜਾ ਗੁੱਸਾ ਹੈ ਲੋਕਾਂ ਦਾ ਔਰ ਕਾਂਗਰਸ ਪਾਰਟੀ ਦਾ ਜੋ ਪਿਛਲਾ ਕੰਮ ਹੈ, ਸੰਜੇ ਤਲਵਾਰ ਹਰਾ ਨੇ ਜੋ ਇਸ ਇਲਾਕੇ ਦੇ ਵਿੱਚ ਕੰਮ ਕੀਤਾ, ਅੱਜ ਲੋਕਾਂ ਨੂੰ ਉਹ ਯਾਦ ਆ ਰਿਹਾ ਔਰ ਲੋਕ ਇਹ ਮਹਿਸੂਸ ਕਰ ਰਹੇ ਆ ਕਿ ਕਾਂਗਰਸ ਪਾਰਟੀ ਇੱਕ ਚੰਗਾ ਵਿਕਲਪ ਹੈ। ਕਾਂਗਰਸ ਪਾਰਟੀ ਹੀ ਸਾਡਾ ਦੇਸ਼ ਦਾ ਜਾਂ ਪ੍ਰਦੇਸ਼ ਦਾ ਨਿਰਮਾਣ ਕਰ ਸਕਦੀ ਹੈ। ਲੋਕਾਂ ਨੂੰ ਇਸ ਗੱਲ ਸੋਚਣ ਤੇ ਮਜਬੂਰ ਕਰ ਦਿੱਤਾ ਹੈ ਸਮੇਂ ਦੀਆਂ ਸਰਕਾਰਾਂ ਨੇ।
ਪੰਜਾਬ
ਪਹਿਲਾਂ ਬਿੱਟੂ ਜੀ ਕਹਿੰਦੇ ਸੀਗੇ ਵੀ ਕਾਂਗਰਸ ਪਾਰਟੀ ਨੂੰ ਕੈਂਡੀਡੇਟ ਨਹੀਂ ਮਿਲ ਰਿਹਾ, ਹੁਣ ਜਿੱਦਣ ਦੇ ਤੁਸੀਂ ਆਏ ਹੋ ਬੋਲ ਨਹੀਂ ਰਹੇ ਉਹਨਾਂ
ਹਾਂ, ਜਿੱਦੇ ਦੇ ਆਏ ਆ ਕਹਦੇ ਵੀ ਬੁੱਲਾਂ ਤੇ ਸਿੱਕਰੀ ਆਈ ਪਈ ਹੈ, ਸਿੱਧਾ ਕਹਿਣਾ।
ਹਾਂਜੀ ਹਾਂਜੀ।
ਹਾਂ, ਮੰਗ ਮੰਗ ਕੇ ਤਾਂ ਕੈਂਡੀਡੇਟ ਲਿਆ, ਕਹਿੰਦਾ ਰੋਜ਼ ਬੜਕਾ ਮਾਰਦਾ ਸੀ ਮੈਦਾਨ ਦੇ ਵਿੱਚ ਤੇ ਬੜਕਾ ਮਾਰਦਾ ਸੀ, ਫਿਰ ਰਾਜਾ ਵੜਿੰਗ ਆ ਗਿਆ ਛਿੰਝ ਦੇ ਮੇਲੇ 'ਚ, ਹੁਣ ਪਤਾ ਲੱਗੂ ਉਹ ਪੰਜਾਬੀ ਦਾ ਗਾਣਾ ਹੈ, ਕੁੰਡੀਆਂ ਦੇ ਸਿੰਗ ਫਸ ਗਏ ਕੋਈ ਨਿੱਤਰੂ ਵੜੇਵੇਂ ਖਾਣੇ।
ਪਰ ਵੜਿੰਗ ਸਾਹਿਬ, ਜੇ ਗੱਲ ਕਰੀਏ, ਇਦਾਂ ਕਹਿ ਰਹੇ ਹੋ ਸਿੱਕਰੀ ਆ ਗਈ ਬੁੱਲਾਂ ਤੇ, ਪਰ ਇੱਕ ਪਾਸੇ ਜੱਫੀ ਵੀ ਪਾਈ ਜਾਂਦੀ ਤੁਹਾਡੇ ਵੱਲੋਂ।
ਜੱਫੀ ਇੱਕ ਸਮਾਜਿਕ ਕੰਮ ਤੇ ਕੱਲ ਨੂੰ ਵੀ ਅਗਰ ਗੁਰਦੁਆਰੇ 'ਚ ਮਿਲੂੰਗਾ, ਅਗਰ ਕਿਸੇ ਧਾਰਮਿਕ ਸਮਾਗਮ ਤੇ ਰਾਜਾ ਵੜਿੰਗ ਜਾਏਗਾ ਜਾਂ ਕਿਸੇ ਵਿਆਹ ਸ਼ਾਦੀ ਤੇ, ਮੇਰੀ ਕੋਈ ਦੁਸ਼ਮਣੀ ਨਹੀਂ ਹੈ, ਮੇਰੇ ਵਿਚਾਰਾਂ ਦੇ ਮਤਭੇਦ, ਪਰ ਬੰਦੇ ਦੇ ਕਰੈਕਟਰ ਦੀ ਗੱਲ ਹੈ ਕਿ ਜਿਸ ਪ੍ਰਕਾਰ ਤੁਸੀਂ ਪਿੱਠ 'ਚ ਛੁਰਾ ਖਬੋ ਕੇ ਗਏ ਹੋ ਕਾਂਗਰਸ ਪਾਰਟੀ ਦੇ ਵਰਕਰਾਂ ਤੇ ਪਾਰਟੀ ਦੇ, ਇਸ ਕਰਕੇ ਉਹਨਾਂ ਨੂੰ ਸਮਾਜ ਮਾਫ ਨਹੀਂ ਕਰ ਰਿਹਾ, ਲੋਕ ਮਾਫ ਨਹੀਂ ਕਰ ਰਹੇ। ਜੱਫੀ ਪਾਉਣਾ, ਸਿਆਣੇ ਕਹਿੰਦੇ, ਗੁਰਦਾਸ ਮਾਨ ਜੀ ਵੀ ਕਹਿੰਦੇ ਆ, ਦੁਸ਼ਮਣ ਮਰੇ ਨਾ ਖੁਸ਼ੀ ਮਨਾਈਏ, ਸੱਜਣਾ ਨੇ ਮਰ ਜਾਣਾ। ਕਹਿੰਦੇ ਦੁਸ਼ਮਣ ਵੀ ਮਿਲੇ ਤਾਂ ਉਹਨੂੰ ਹੱਸ ਕੇ ਫਤਿਹ ਬੁਲਾ ਕੇ ਮਿਲਣਾ ਚਾਹੀਦਾ, ਚੜ੍ਹਦੀ ਕਲਾ 'ਚ ਮਿਲਣਾ ਚਾਹੀਦਾ।
ਬਿ- ਬਿੱਟੂ ਜੀ ਵੀ ਕਹਿੰਦੇ ਸੀ ਕਿ ਮੈਂ ਪੰਜਾਬ ਦਾ ਪੁੱਤ ਹਾਂ, ਤੁਸੀਂ ਵੀ ਕਹਿੰਦੇ ਹੋ ਪੰਜਾਬ ਦਾ ਪੁੱਤ ਹਾਂ, ਪਰ ਪੰਜਾਬ ਦੇ ਕਿਸਾਨਾਂ ਦੀ ਮੰਗ ਜਿਹੜੀ ਹੈ ਉਹ ਹੁਣ ਵੀ ਪ੍ਰੋਟੈਸਟ ਹੋ ਰਿਹਾ, ਹੁਣ ਵੀ ਵਿਰੋਧ ਕਰ ਰਹੇ ਨੇ, ਉਹਨਾਂ ਦੀ ਮੰਗ ਜਿਹੜੀ ਪੂਰੀ ਨਹੀਂ ਹੁੰਦੀ।
ਦੇਖੋ, ਪੰਜਾਬ ਦੇ ਕਿਸਾਨਾਂ ਦੀ ਮੰਗ ਬਹੁਤ ਜਾਇਜ਼ ਹੈ, ਬਹੁਤ ਸਹੀ ਹੈ, ਪਰ ਕਾਂਗਰਸ ਪਾਰਟੀ ਨੇ ਐਲਾਨ ਕਰਤਾ ਹੈ ਕਿ ਅਗਰ ਕਾਂਗਰਸ ਪਾਰਟੀ ਦੀ ਸਰਕਾਰ ਆਉਂਦੀ ਹੈ ਤੇ ਕਿਸਾਨਾਂ ਨੂੰ ਐਮਐਸਪੀ ਦੀ ਲੀਗਲ ਗਰੰਟੀ ਦੇਵਾਂਗੇ, ਉਹਨਾਂ ਤੇ ਲੱਗਿਆ ਜੀਐਸਟੀ ਵਾਪਸ ਲਵਾਂਗੇ।
ਉਹਨਾਂ ਵਾਸਤੇ ਪਹਿਲੇ ਵੀ ਕਿਹਾ ਜਾਂਦਾ ਸੀ।
ਪਿਆ ਨਹੀਂ ਜਾਂਦਾ ਸੀ। ਕਿਹਨੇ ਕਿਹਾ ਪਹਿਲਾਂ? ਆਪਣੀ ਮਰਜ਼ੀ ਨਾਲ ਸਵਾਲ ਨਾ ਕਰੋ। ਕਿਹਨੂੰ ਕਿਹਾ ਤੇ ਐਮਐਸਪੀ ਦੀ ਗਰੰਟੀ ਕਾਕਾ ਜੀ ਉੱਨੀ ਸੌ ਸਤਾਹਠ ਦੇ ਵਿੱਚ ਜਿਹੜਾ ਸਰਕਾਰੀ ਭਾਅ ਮਿਲਿਆ ਉਹ ਕਾਂਗਰਸ ਪਾਰਟੀ ਨੇ ਦਿੱਤਾ ਸੀ। ਕਾਂਗਰਸ ਪਾਰਟੀ ਨੇ ਸਰਕਾਰੀ ਭਾਅ ਦਿੱਤਾ ਹੈ, ਪਹਿਲਾਂ ਵੀ ਨਹੀਂ ਕਿਹਾ ਜਾ ਰਿਹਾ ਸੀ। ਉੱਨੀ ਸੌ ਸਤਾਹਠ ਤੋਂ ਲੈ ਕੇ ਹੁਣ ਤੱਕ ਕਿਸਾਨਾਂ ਦੀਆਂ ਫਸਲਾਂ ਸਰਕਾਰੀ ਭਾਅ ਤੇ ਚੱਕੀਆਂ ਜਾ ਰਹੀਆਂ, ਇਹ ਕਾਂਗਰਸ ਪਾਰਟੀ ਦੀ ਦੇਣ ਸੀ। ਸੋ ਗਾਂਹ ਨੂੰ ਵੀ ਉਹਨਾਂ ਨੇ ਕਿਹਾ ਕਿ ਐਮਐਸਪੀ ਲਾਗੂ ਰਹੇਗੀ। ਬਹੱਤਰ ਹਜ਼ਾਰ ਕਰੋੜ ਰੁਪਇਆ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੇ ਕਰਜ਼ਾ ਮਾਫ ਕੀਤਾ ਸੀਗਾ ਕਿਸਾਨਾਂ ਦਾ। ਇਸ ਤੋਂ ਬਾਅਦ ਦੇ ਕਿਸੇ ਪ੍ਰਧਾਨ ਮੰਤਰੀ ਨੇ ਰੁਪਿਆ ਮਾਫ ਨਹੀਂ ਕੀਤਾ। ਪੰਤਾਲੀ ਸੌ ਕਰੋੜ ਰੁਪਇਆ ਕਿਸਾਨਾਂ ਦਾ ਕਾਂਗਰਸ ਪਾਰਟੀ ਨੇ ਮਗਰਲੀ ਸਰਕਾਰ ਦੇ ਵਿੱਚ ਕਿਸੇ ਦਾ ਲੱਖ, ਕਿਸੇ ਦਾ ਦੋ ਲੱਖ ਮਾਫ ਕੀਤਾ ਸੀ। ਇਸ ਤੋਂ ਪਹਿਲਾਂ ਕਿਸੇ ਸਰਕਾਰ ਨੇ ਕਿਸੇ ਕਿਸਾਨ ਦਾ ਪੰਜ ਹਜ਼ਾਰ ਰੁਪਇਆ ਵੀ ਮਾਫ ਨਹੀਂ ਕੀਤਾ।
ਠੀਕ ਹੈ।
ਭਾਜੀ, ਕੀ ਕਹਿਣਾ ਚਾਹੁੰਦੇ ਅੱਜ ਦੀ ਮੀਟਿੰਗ ਹੋਈ ਆ?
ਅੱਜ ਦੀ ਮੀਟਿੰਗ ਜੋ ਸਾਡੇ ਪੰਜਾਬ ਪ੍ਰਧਾਨ ਸ਼੍ਰੀ ਰਾਜਾ ਵੜਿੰਗ ਜੀ, ਜੋ ਕਿ ਐਮਪੀ ਦੇ ਇਲੈਕਸ਼ਨ ਲੁਧਿਆਣੇ ਤੋਂ ਲੜਨ ਜਾ ਰਹੇ ਨੇ, ਤੁਸੀਂ ਦੇਖ ਹੀ ਲਿਆ ਕਿੰਨਾ ਜੋਸ਼ ਸੀਗਾ ਕਾਂਗਰਸ ਵਰਕਰਾਂ ਦੇ ਵਿੱਚ ਔਰ ਕਿੰਨਾ ਜੋਸ਼ ਸੀਗਾ ਕਾਂਗਰਸ ਪਾਰਟੀ ਦੇ ਵਿੱਚ। ਤਕਰੀਬਨ ਚਾਰ ਘੰਟੇ ਮੇਰੇ ਸਾਰੇ ਵਾਰਡ ਨੰਬਰ ਪੰਜ ਦੇ ਪਰਿਵਾਰ ਨੇ ਵੇਟ ਕੀਤੀ ਹੈ ਔਰ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਆਪਣੀ ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਇੱਕ ਮੇਰੇ ਕਹੇ ਤੇ ਇਹ ਅੱਠ ਸੌ ਬੰਦੇ ਦਾ ਇਕੱਠ ਅੱਠ ਅੱਠ ਮਾਰਦਾ ਕਰਤਾ। ਚਾਰ ਘੰਟੇ ਬੈਠਣ ਦੇ ਬਾਵਜੂਦ ਵੀ ਉਹਨਾਂ ਨੇ ਕਿਸੇ ਨੇ ਆਫ ਨਹੀਂ ਕੀਤੀ ਔਰ ਤੁਸੀਂ ਸਾਰਿਆਂ ਨੇ ਕਵਰਿੰਗ ਵੀ ਕੀਤੀ ਹੈ, ਉਹ ਸਾਰੇ ਬੈਠੇ ਰਹੇ ਔਰ ਇੱਥੋਂ ਪਤਾ ਲੱਗਦਾ ਹੈ ਕਿ ਕਾਂਗਰਸ ਪਾਰਟੀ ਦੀ ਜਿੱਤ ਪੱਕੀ ਹੈ। ਖਾਸ ਕਰਕੇ ਵਾਰਡ ਨੰਬਰ ਪੰਜ ਵੱਧ ਤੋਂ ਵੱਧ ਵੋਟਾਂ ਪਾ ਕੇ ਸ਼੍ਰੀ ਰਾਜਾ ਵੜਿੰਗ ਜੀ ਨੂੰ ਜਿਤਾਊਗਾ।
ਇਲਾਕਾ ਨਿਵਾਸੀਆਂ ਨੂੰ ਕੀ ਕਹਿਣਾ ਚਾਹ ਰਹੇ?
ਇਲਾਕਾ ਨਿਵਾਸੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਦੱਸਦਾ ਜਿੱਦਾਂ ਇਹ ਜੋਸ਼ ਉਹਨਾਂ 'ਚ ਭਰਿਆ ਹੋਇਆ ਔਰ ਇੱਦਾਂ ਹੀ ਭਰਿਆ ਰਵੇ। ਔਰ ਇੱਕ ਮੈਸੇਜ ਤਾਂ ਅੱਜ ਸਾਰਿਆਂ ਨੂੰ ਲੱਗ ਗਿਆ ਹੋਇਆ, ਤੁਹਾਨੂੰ ਪਤਾ ਹੀ ਹੈ ਮੈਂ ਕਿਹਨੂੰ ਕਹਿ ਰਿਹਾ। ਜੇ ਇੱਕ ਪਾਸੇ ਹੋਵੇ ਕੁੱਤਾ ਤੇ ਇੱਕ ਪਾਸੇ ਹੋਵੇ ਸ਼ੇਰ, ਇਹ ਮੈਂ ਤਿੰਨ ਵਾਰੀ ਸੁਣਾ ਚੁੱਕਾ। ਤੇ ਜਦੋਂ ਸੋਟੀ ਮਾਰਦੇ ਆ ਨਾ, ਕੁੱਤੇ ਨੇ ਆਪਣੇ ਤਰੀਕੇ ਨਾਲ ਦੇਖਣਾ ਹੈ ਔਰ ਸ਼ੇਰ ਦੇ ਮਾਰ ਕੇ ਦਿਖਾਵੇ ਸੋਟੀ। ਸੇ- ਸ਼ੇਰ ਦਾ ਟਾਰਗੇਟ ਸੋਟੀ ਨਹੀਂ ਹੁੰਦੀ, ਸ਼ੇਰ ਦਾ ਟਾਰਗੇਟ ਜਿਹਨੇ ਮਾਰੀ ਉਹੀ ਹੁੰਦਾ। ਔਰ ਉਹ ਮੈਸੇਜ ਉਹਨਾਂ ਤੱਕ ਪਹੁੰਚ ਚੁੱਕਾ ਹੈ ਕਿ ਹੁਣ ਕੋਈ ਉਹਨਾਂ ਨੂੰ ਗੱਲ ਨਾ ਸੁਣਾਵੇ, ਨਹੀਂ ਤਾਂ ਪਤਾ ਹੀ ਅਗਲਾ ਅਗਲੀ ਵਾਰੀ ਕਿਹਦੀ ਹੈ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ, ਜੈ ਮਾਤਾ ਦੀ।
ਅੱਗੇ ਕਰ ਯਾਰ ਮਾੜੀ।
आज राजा वड़िंग जी आए हमारे इस पाँच नंबर वार्ड में। आप सभी ने देख लिया संगत ने किस प्रकार से हुम आके राजा जी का स्वागत किया है।
संगत में बड़ा ही जोश, बड़ा उत्साह है राजा जी के प्रति कि अब के सबने मन में ठान लिया है कि इसे कांग्रेस को जिता करके राहुल गांधी की झोली में पाना है और इस कांग्रेस की सरकार बनानी है।
ਸ਼ਰਮਾ ਜੀ, ਬਿੱਟੂ ਜੀ ਪਹਿਲਾਂ ਪਿਛਲੀ ਵਾਰ ਆਏ ਸੀ ਤੇ ਵਾਰਡ ਤੋਂ ਕਾਫੀ ਪਿਆਰ ਤੁਹਾਡੇ ਵੱਲੋਂ ਦਿੱਤਾ ਗਿਆ ਸੀਗਾ ਤੇ ਐਤਕੀ ਵੜਿੰਗ ਸਾਹਿਬ ਪਹੁੰਚੇ।
ਇਹ ਵਿਜੇ ਕੁਮਾਰ ਜੀ, ਪਿਆਰ ਬਿੱਟੂ ਜੀ ਨੂੰ ਨਹੀਂ ਮਿਲਿਆ ਸੀ, ਕਾਂਗਰਸ ਪਾਰਟੀ ਨੂੰ ਮਿਲਿਆ। ਜਿਹੜਾ ਵੀ ਬੰਦਾ ਕਾਂਗਰਸ ਪਾਰਟੀ ਵੱਲੋਂ ਆਏਗਾ, ਸਾਰੀ ਸੰਗਤ, ਸਾਰੇ ਵਰਕਰ, ਸਾਰੇ ਲੀਡਰ उनके साथ खड़े हैं।
ਬਿੱਟੂ ਜੀ ਕਹਿੰਦੇ ਬਾਹਰੋਂ ਲੈ ਆਂਦਾ ਕੈਂਡੀਡੇਟ ਇਹਨਾਂ ਨੇ, ਕਿਵੇਂ ਦੇਖਦੇ ਹੋ?
ਬਿੱਟੂ ਜੀ ਦਾ ਜਨਮ ਕਿਹੜਾ ਲੁਧਿਆਣਾ ਹੋਇਆ ਸੀ? ਬਿੱਟੂ ਜੀ ਬਾਹਰੋਂ ਆਏ ਸੀ, ਅਨੰਦਪੁਰ ਸਾਹਿਬ ਤੋਂ ਲੜੇ ਸੀ, ਲੁਧਿਆਣਾ ਲੜੇ ਸੀ। ਹੁਣ ਦੂਜੇ ਬੰਦੇ ਨੂੰ ਕਿ ਉਹ ਤਾਂ ਸਾਰੇ ਦੇਸ਼ ਕੇ ਪ੍ਰਦੇਸ਼ ਕੇ ਸਾਡੇ स्टेट के जो है प्रदेश के ਸਾਡੇ स्टेट के जो है प्रधान है, वो कहीं भी जाकर के लड़ सकते
ਤੇ ਇਸ ਵਾਰਡ ਤੋਂ ਲੀਡ ਕਿੱਦਾਂ ਰਹੂਗੀ ਫੇਰ ਇਸ ਵਾਰ?
हैं। लीड तो विजय जी आपको दिखा देंगे, काफ़ी देर से जितनी लीड नहीं मिली होगी उतनी लीड आपको मिलेगी।
ਵੜਿੰਗ ਸਾਹਿਬ ਅੱਜ ਪਹੁੰਚੇ ਇੱਥੇ, ਕਿਵੇਂ ਦੇਖਦੇ ਹੋ?
ਮੇਰਾ ਨਾਮ ਜੀ ਓਂਕਾਰ ਸਿੰਘ ਅੰਕੂ, ਕੈਲਾਸ਼ ਨਗਰ ਰੋਡ, ਵਾਰਡ ਨੰਬਰ ਪੰਜ। ਅੱਜ ਰਾਜਾ ਵੜਿੰਗ ਜੀ ਦਾ ਵਾਰਡ ਨੰਬਰ ਪੰਜ 'ਚ ਚੇਤਨ ਜੁਨੇਜਾ ਜੀ ਵੱਲੋਂ ਬੜਾ ਨਿੱਘਾ ਸਵਾਗਤ ਕੀਤਾ ਗਿਆ, ਜਿਸ ਵਿੱਚ ਅਸੀਂ ਆਪਣੇ ਪੂਰੇ ਸਮਰਥਕਾਂ ਨਾਲ ਆ ਕੇ ਰਾਜਾ ਵੜਿੰਗ ਜੀ ਦਾ ਸਵਾਗਤ ਕੀਤਾ ਜੀ।
ਅੱਜ ਕੀ ਕਹਿਣਾ ਚਾਹੁੰਦੇ ਲੁਧਿਆਣਾ ਵਾਸੀਆਂ ਨੂੰ?
ਅਸੀਂ ਇਹੀ ਕਹਿਣਾ ਚਾਹੁੰਦੇ ਜੀ, ਵੱਧ ਤੋਂ ਵੱਧ ਰਾਜਾ ਵੜਿੰਗ ਜੀ ਨੂੰ, ਕਾਂਗਰਸ ਨੂੰ ਵੋਟਾਂ ਪਾਓ ਤੇ ਇਹਨਾਂ ਨੂੰ ਜਿਤਾਓ।
ਤੇ ਵਿਰੋਧੀਆਂ ਦੀ ਮੰਜੀ ਨੂੰ ਠੋਕੋ, ਕਿਉਂਕਿ ਇਹੀ ਇੱਕ ਇਹੋ ਜਿਹੀ ਸੁਨਾਮੀ ਹੈ ਕਿ ਜਿਹੜੇ ਛੋਟੇ ਮੋਟੇ।
ਤੇ ਬਿੱਟੂ ਬਿੱਟੂ ਜੀ ਬੜੇ ਸਵਾਲ ਉਠਾ ਰਹੇ ਨੇ, ਬਿੱਟੂ ਜੀ ਸਵਾਲ ਉਠਾ ਰਹੇ ਨੇ, ਕੀ ਕਹਿੰਦੇ ਰਾਜਾ ਵੜਿੰਗ ਜੀ ਤੇ ਕਹਿੰਦੇ ਬਾਹਰੋਂ ਲਿਆਇਆ ਕੈਂਡੀਡੇਟ।
ਦੇਖੋ ਜੀ, ਬਿੱਟੂ ਜੀ ਕਿਹੜਾ ਇੱਥੋਂ ਆਏ ਹੋਗੇ, ਅਨੰਦਪੁਰ ਸਾਹਿਬ ਵੀ ਲੜ ਕੇ ਆਏ ਨੇ। ਇਹ ਤਾਂ ਕੋਈ ਵੱਡੀ ਗੱਲ ਹੀ ਨਹੀਂ ਕਿ ਕਿੱਥੋਂ ਆਏ ਕਿਸੇ। ਪੰਜਾਬ ਪ੍ਰਧਾਨ ਨੇ, ਕਿਤੇ ਵੀ ਆ ਕੇ ਲੜ ਸਕਦੇ ਇਲੈਕਸ਼ਨ। ਰਾਜਾ ਵੜਿੰਗ ਜੀ ਪੰਜਾਬ ਦੇ ਪ੍ਰਧਾਨ ਨੇ, ਕਾਂਗਰਸ ਦੇ ਨੇ, ਇਹ ਕਿਤੋਂ ਵੀ ਆ ਕੇ ਲੜ ਸਕਦੇ ਇਲੈਕਸ਼ਨ।
ਸਮਾਜ 'ਚ ਪਹਿਲੇ ਵੀ ਤੁਸੀਂ ਸੇਵਾਵਾਂ ਕਰਦੇ ਹੋ, ਹੁਣ ਪਾਰਟੀ 'ਚ ਲੱਗੇ ਹੋ, ਕਿਵੇਂ ਦੀ ਲੀਡ ਰਹੂਗੀ ਇਸ ਵਾਰਡ ਦੇ ਵਿੱਚੋਂ ਇਸ ਵਾਰ?
ਦੇਖੋ ਜੀ, ਇਸ ਵਾਰ ਕਾਂਗਰਸੀ ਵਾਰਡ ਸਾਡਾ ਹੈਗਾ, ਇੱਥੋਂ ਵਾਰ ਹਰ ਵਾਰ ਤਿੰਨ ਹਜ਼ਾਰ ਪੈਂਤੀ ਸੌ ਪਲੱਸ ਲੀਡ ਜਿਹੜਾ ਆਪਣੇ ਕੈਂਡੀਡੇਟ ਨੂੰ ਵੋਟ ਪਈ ਹੋਈ ਹੈ ਜੀ।
ਵਾਰਡ ਵਾਸੀਆਂ ਨੂੰ ਕੀ ਸੰਦੇਸ਼ ਆ ਅੱਜ ਦੇ ਲਈ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਰੇ ਕਾਂਗਰਸ ਪਾਰਟੀ ਨੂੰ ਵੋਟਾਂ ਪਾਓ ਤੇ ਜਿਤਾਓ ਇਹਨਾਂ ਨੂੰ। ਬਾਕੀ ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਤੁਹਾਡੇ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਨਾਲੇ ਸਾਰੇ ਵੀਰਾਂ ਦਾ।
ਇੱਕ ਚੇਤਨ ਜੁਨੇਜਾ ਜੀ ਆ, ਹਜੇ ਵਾਰਡ ਦੇ ਵਿੱਚ ਕੌਂਸਲਰ ਬਣੇ ਵੀ ਨਹੀਂ ਹੈਗੇ, ਤਾਂ ਵੀ ਕਾਫੀ ਕੰਮ ਕਰ ਰਹੇ ਆ ਸਮਾਜ 'ਚ।
ਦੇਖੋ ਜੀ, ਉਹਨਾਂ ਨੂੰ ਇੱਕ ਸ਼ੌਂਕ ਆ, ਇੱਕ ਇਹ ਨਹੀਂ ਕਿ ਉਹਨਾਂ ਨੂੰ ਮਤਲਬ ਆ, ਉਹਨਾਂ ਨੂੰ ਸ਼ੌਂਕ ਆ ਕੰਮ ਕਰਨ ਦਾ ਵਾਰਡ 'ਚ ਕਿ ਆਪਣੇ ਲੋਕਾਂ ਦੀ ਸੇਵਾ ਕੀਤੀ ਜਾਵੇ। ਕਿੰਨਾ ਦੇ ਕੰਮ ਰੁਕੇ, ਕਈ ਹਸਪਤਾਲਾਂ ਤੋਂ ਦਵਾਈਆਂ ਤੋਂ ਵੇ ਤੱਕ ਰਾਸ਼ਨ ਕਰਕੇ ਇਹਨਾਂ ਨੇ ਬਹੁਤ ਕੰਮ ਆਪਣੇ ਵੱਲੋਂ ਆਪਣੇ ਤੌਰ ਤੇ ਕੀਤੇ ਨੇ, ਨਾ ਕਿ ਕਿਸੇ ਸਰਕਾਰ ਨੇ ਇਹਨਾਂ ਨੂੰ ਕੋਈ ਦਿੱਤੀ ਕਿ ਆਹ ਕੰਮ, ਇਹ ਆਪਣੇ ਆਪਣੇ ਤੌਰ ਤੇ ਕਰ ਰਹੇ ਜੋ ਵੀ ਕਰ ਰਹੇ ਨੇ।
ਨੀਲੇ ਕਾਰਡ ਕੱਟੇ ਗਏ ਸੀ ਲੋਕਾਂ ਦੇ, ਸਰਕਾਰ ਕੋਲ ਅਜੇ ਹੱਲ ਨਹੀਂ ਹੋਇਆ, ਚੇਤਨ ਜੀ ਰਾਸ਼ਨ ਫਿਰ ਵੀ ਵੰਡਦੇ ਆ।
ਦੇਖੋ ਜੀ, ਇਹਨਾਂ ਨੇ ਸਰਕਾਰ ਕਾਰਡ ਕੱਟੇ ਨਹੀਂ, ਕੜੇ ਨਾਲ ਕਟਾਏ ਗਏ ਨੇ ਵਿਰੋਧੀ ਨੇ।
ਅੱਛਾ।
ਤੋਂ ਆਪਣੇ ਚੇਤਨ ਜੀ ਨੇ ਆਪਣੇ ਜਿਨ੍ਹਾਂ ਜਿਨ੍ਹਾਂ ਦੇ ਕਾਰਡ ਕੱਟੇ ਗਏ, ਉਹ ਇੱਥੋਂ ਆ ਕੇ ਹਰ ਮਹੀਨੇ ਰਾਸ਼ਨ ਲੈ ਕੇ ਜਾਂਦੇ ਨੇ। ਸੌ ਪਰਿਵਾਰ ਇਹਨਾਂ ਕੋਲ ਰਾਸ਼ਨ ਲੈ ਕੇ ਇਸ ਟਾਈਮ ਜਾ ਰਿਹਾ ਹੈ।